ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਕੋਟਲੇ ਗਪਾਲੋਂ, ਬਲਾਕ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ, ਜੋ ਕਿ ਸਾਡੇ ਪਿੰਡ ਕੋਟਲੇ 'ਚ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ, ਉਹਦਾ ਪਹਿਲਾ ਲੈਂਟਰ ਪੈ ਰਿਹਾ, ਜੋ ਕਿ ਇਹਦੇ ਉੱਪਰ ਸੱਚਖੰਡ ਬਣਾਉਣਾ ਹੈ। ਇਸ ਇਮਾਰਤ ਦੇ ਉੱਪਰ ਆਹ ਪਹਿਲਾ ਲੈਂਟਰ ਜਿਹੜਾ ਪੈ ਰਿਹਾ ਹੈ, ਇਹਦੇ ਉੱਪਰ ਸੱਚਖੰਡ ਬਣਾਉਣਾ ਹੈ। ਤੁਸੀਂ ਦੇਖ ਸਕਦੇ ਆ ਲੈਂਟਰ ਪੈ ਰਿਹਾ। ਇੱਧਰ ਸੰਗਤਾਂ ਬੜੀਆਂ ਸੇਵਾ ਕਰ ਰਹੀਆਂ ਧੂਮ ਧਾਮ ਗੱਲ। ਸਾਰੀ ਇਹ ਜਿਹੜੀ ਬਿਲਡਿੰਗ ਦੀ ਉਸਾਰੀ ਜਿਹੜੀ ਹੋਣੀ ਆ, ਮੈਂ ਤੁਹਾਨੂੰ ਇੱਕ ਗੱਲ ਸਾਰੀ ਇਹਦੀ ਤਸਵੀਰ ਆ ਤੁਹਾਡੇ ਗੱਲ ਸਾਂਝੀ ਕਰ ਦਿੰਦਾ। ਇਹ ਬਿਲਡਿੰਗ ਦੀ ਉਸਾਰੀ ਇੱਥੇ ਗੁਰੂ ਘਰ ਦੀ ਹੋਣੀ ਹੈ ਤੇ ਅੱਜ ਉਹਦਾ ਪਹਿਲਾ ਲੈਂਟਰ ਆ ਜਿਹੜਾ ਸੱਚਖੰਡ ਜਿੱਥੇ ਬਣਨਾ ਉੱਪਰ ਉੱਪਰ ਸੱਚਖੰਡ ਬਣਨਾ ਇਹਦੇ, ਉਹਦੇ ਲੈਂਟਰ ਪੈ ਰਿਹਾ ਇੱਥੇ। ਸਾਰੀ ਇਹ ਬਿਲਡਿੰਗ ਤੁਹਾਨੂੰ ਦਿਖਾ ਰਹੇ ਆ। ਸਾਰਾ ਗੁਰੂ ਘਰ ਜਿਹੜਾ ਨਵਾਂ ਉਸਾਰੀ ਹੋ ਰਹੀ ਹੈ ਇਸ ਬਿਲਡਿੰਗ ਦੀ, ਤੇ ਕਾਫੀ ਸਮਾਂ ਹੋ ਗਿਆ। ਪੂਰੀ ਉਤਸ਼ਾਹ ਦੇ ਨਾਲ ਸੰਗਤਾਂ, ਤੁਹਾਨੂੰ ਉੱਪਰ ਤੇ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਤਸਵੀਰਾਂ ਕਰ ਦਿੰਦੇ ਆ। ਗੁਰੂ ਘਰ ਦੀਆਂ ਸਾਰੀਆਂ ਹੀ ਇਹ ਤਸਵੀਰਾਂ ਜੋ ਸਾਡੇ ਕੋਟਲੇ ਦੇ ਵਿੱਚ ਨਗਰ ਵੱਲੋਂ ਆਪ ਹਿੰਮਤ ਕਰਕੇ ਉਸਾਰੀ ਜਿਹੜੀ ਇਹ ਕੀਤੀ ਜਾ ਰਹੀ ਹੈ ਗੁਰੂ ਘਰ ਦੀ। ਤੁਸੀਂ ਦੇਖ ਸਕਦੇ ਆ ਲੈਂਟਰ ਜੋ ਕਿ ਪੈ ਰਿਹਾ। ਹੁਣ ਤੁਹਾਨੂੰ ਅਸੀਂ ਉੱਪਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਇਹ ਉੱਪਰ ਲੈਂਟਰ ਪੈ ਰਿਹਾ ਸੱਚਖੰਡ ਦਾ, ਇਹਦੇ ਉੱਪਰ ਅਸੀਂ ਸੱਚਖੰਡ ਬਣਾਉਣਾ ਤੇ ਪੂਰੀ ਆ ਦੇਖ ਸਕਦੇ ਆ। ਤੇ ਇੱਧਰ ਪਾਸੇ ਪੌੜੀ ਆ ਜਾਣੀ ਆ ਨਾਲ ਨਾਲ, ਤੇ ਇੱਥੇ ਸਾਰਾ ਸੱਚਖੰਡ ਬਣਨਾ। ਉੱਪਰ ਤੇ ਮੈਂ ਤੁਹਾਨੂੰ ਸਾਰਾ ਦਿਖਾ ਦਿੰਦਾ ਗੁਰੂ ਘਰ ਸਾਰਾ। ਇੱਥੇ ਇਹ ਉੱਪਰਲੀ ਪਹਿਲੀ ਮੰਜ਼ਿਲ ਆ ਜਿਹੜੀ ਗੁਰੂ ਘਰ ਦੀ। ਇਸ ਤਰ੍ਹਾਂ ਲੈਂਟਰ ਪਾ ਰਿਹਾ ਸਾਰੇ ਹੀ। ਸਾਰਾ ਉਰੇ ਤੇ ਫੇਰ ਦੁਬਾਰਾ ਵਿਊ ਦੇਖ ਲਓ ਇਹਦਾ ਗੁਰੂ ਘਰ ਦਾ। ਤੇ ਵਿਚਾਲੇ ਕੋਈ ਥੰਮਲਾ ਨਹੀਂ ਹੈਗਾ। ਇੱਕ ਖਾਸੀਅਤ ਹੋਰ ਆ ਇਹਦੇ ਵਿੱਚ, ਆਲੇ ਦੁਆਲੇ ਸਾਈਡਾਂ ਦੇ ਉੱਪਰ ਹੀ ਆ ਸਾਰੀ ਪਿੱਲਰ ਜਿਹੜੇ ਹੈਗੇ ਆ ਨਾ, ਇਹ ਸਾਈਡਾਂ ਦੇ ਉੱਪਰ ਪਿੱਲਰ ਆ, ਵਿਚਾਲੇ ਕੋਈ ਪਿੱਲਰ ਨਹੀਂ ਹੈਗਾ। ਬਾਕੀ ਇੱਥੇ ਪਿੱਲਰ ਜਿਹੜੇ ਹੈਗੇ ਆ ਇੱਥੇ, ਇਹਦੇ ਉੱਪਰ ਗੁੰਮਟੀ ਬਣਨੀ ਆ। ਚਾਰ ਪਿੱਲਰ ਆ ਇਹਦੇ ਕੋਲ ਲਾਗੇ ਵੀ, ਜਿੱਥੇ ਮਸ਼ੀਨ ਲੱਗੀ ਵੀ ਆ, ਲੈਂਟਰ ਪਾ ਰਹੀ ਹੈ ਇਹਦਾ। ਚਾਲੇ ਪਾਸੇ ਪਿੱਲਰ ਆ ਇਹਦੇ ਉੱਪਰ, ਇੱਥੇ ਗੁੰਮਟੀ ਬਣਨੀ ਹੈ ਇਹਦੇ ਉੱਪਰ ਗੁਰੂ ਘਰ ਦੀ। ਤੇ ਆਲੇ ਦੁਆਲੇ ਪਿੱਲਰ ਆ ਇਹਦੇ ਚਾਰੇ ਪਾਸੇ, ਵਿਚਾਲੇ ਕੋਈ ਪਿੱਲਰ ਨਹੀਂ ਹੈਗਾ। ਜੇ ਲੈਂਟਰ ਆ ਜਦ ਪਊਗਾ, ਇਹ ਸਾਰੀ ਉਸਾਰੀ ਹੋਊਗੀ, ਅਸੀਂ ਫੇਰ ਵੀ ਤੁਹਾਨੂੰ ਸਾਂਝੀ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਕਰਾਂਗੇ। ਤੇ ਇਹਦੇ ਵਿੱਚ ਇਹੀ ਵੱਡੀ ਖਾਸੀਅਤ ਆ, ਵਿਚਾਲੇ ਦਾ ਕੋਈ ਪਿੱਲਰ ਨਹੀਂ ਹੈਗਾ, ਆਲੇ ਦੁਆਲੇ ਚਾਰੇ ਪਾਸੇ ਸਾਈਡਾਂ ਦੇ ਉੱਪਰ ਪਿੱਲਰ ਹੈ ਗੁਰੂ ਘਰ ਦੇ। ਤੇ ਸਾਡੀਆਂ ਵੀਡੀਓ ਆ ਜਿਹੜੀ ਇਹ ਬਾਹਰਲੇ ਦੇਸ਼ਾਂ ਵਿੱਚ ਸਾਡੇ ਵੱਸਦੇ Canada, America, Australia, New Zealand, ਵੱਖ-ਵੱਖ ਦੇਸ਼ਾਂ ਸਾਡੇ ਪਿੰਡ ਦੇ ਜੋ ਬੱਚੇ ਜਾਂ ਕੰਮ ਕਰਨ ਵਾਸਤੇ ਗਏ ਹੋਏ ਆ ਅਮਰੀਕਾ ਵਿੱਚ, ਕੈਨੇਡਾ ਦੇ ਵਿੱਚ ਜ਼ਿਆਦਾਤਰ ਸਾਡੇ ਬੱਚੇ ਜਿਹੜੇ ਉਹ ਪਹੁੰਚੇ ਹੋਏ ਆ, ਉਹਨਾਂ ਤੱਕ ਇਹ ਵੀਡੀਓ ਪੁੱਜਦੀ ਕਰੋ। ਤੇ ਤੁਸੀਂ ਦੇਖ ਸਕਦੇ ਆ ਸਾਰੀ ਇੱਧਰ ਦੂਰ ਤੇ ਮੈਂ ਤੁਹਾਨੂੰ ਸਾਰੀ ਸਾਰੀ ਇਹ ਦੁਬਾਰਾ ਦਿਖਾ ਦਿੰਦਾ ਸਾਰੀ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।